ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਆ ਜੀ ਸਵੇਰ ਦਾ। ਆਪਾਂ ਧੋ ਰਹੇ ਜੀ ਕਣਕ, ਪਸ਼ੂਆਂ ਵਾਲੀ ਦਾਣੇ ਵਾਲੀ ਜਿਹੜੀ ਕਣਕ ਆ ਨਾ, ਉਹ ਧੋ ਰਹੇ ਆ। ਹਜੇ ਨਾ ਆਪਣੀ ਪਈ ਸੀ ਗੱਟਿਆਂ 'ਚ ਪਾ ਕੇ, ਕੱਲ੍ਹ ਡਾ ਕੇ ਰੱਖੀ ਆ ਤੇ ਅੱਜ ਧੋ ਰਹੇ ਹੈਗੇ। ਫਿਰ ਦੁਬਾਰਾ ਡਾ ਕੇ ਹਨਾ ਫਿਰ ਦਾਣਾ ਬਣਾ ਲਾਂਗੇ ਆਪਾਂ ਪਸ਼ੂਆਂ ਵਾਸਤੇ। ਆਹ ਕਰਦੇ ਰਾਜੂ, ਆਹ ਕੱਢ ਦੇ ਹੁਣ। ਬਸ ਆਈਂ ਕੱਢ ਲੈ ਰਾਜੂ, ਨਾ ਡੋਲ ਨਾ ਡੋਲ।
ਬੀਬੀ ਜੀ, ਪਤਾ ਥੋੜੀ ਆ।
ਥੋੜੀ ਕਣਕ ਹੋਰ ਸੱਟ ਲਾ ਵਿੱਚ ਇਹਦੇ, ਇੱਕ ਵਾਰ ਹੋਰ ਸੱਟ ਦੇ। ਇੰਨਾ ਫਿਰ ਪਾਣੀ ਨਹੀਂ ਡੋਲਣਾ। ਇੱਕ ਵਾਰ ਹੋਰ ਮਾਰੇ ਇਹਦੇ ਵਿੱਚ, ਬਸ ਆਈਂ ਕੱਢ ਲਾ ਤੇਰਾ ਡੋਲ। ਕੇਰਾ ਪਾਣੀ ਕੱਢ ਕੇ ਫਿਰ ਕੱਢਦੇ ਆ।
ਜਾਂਦਾ ਤਾਂ ਫਿਰ।
ਚਲ ਬਸ ਭਰ ਲਾ ਕੇ ਰਾਜੂ ਹੁਣ ਛਾਣਨੀ ਦੀ। ਜੇ ਕੱਲ ਨਾ ਕੱਢਦੇ ਹਨਾ ਇਹਦੇ ਵਿੱਚੋਂ ਨਾ
ਪੈਂਦੀ ਫਿਰ
ਫਿਰ ਆ ਚਾਟ ਚਾਟ ਚੂਟ ਵਾਲਾ ਕੰਮ ਚੱਲ ਜੂ।
ਕਬੂਤਰ ਨੂੰ ਮਾਲ ਨੂੰ ਵੀ ਵੱਧ ਪਾਵਾਂਗੇ। ਹਾਂ, ਜਦੋਂ ਪੱਠੇ ਬਚ ਜਾਂਦੇ ਆ ਗਰਮੀਆਂ 'ਚ।
ਚਲੋ ਜੀ, ਹੁਣ ਆਪਣੀ ਕਣਕ ਗਈ ਧੋਤੀ, ਹੁਣ ਆਪਾਂ ਰੋਟੀ ਖਾਂਦੇ ਹਾਂ। ਉਸ ਤੋਂ ਬਾਅਦ ਭਾਂਡੇ ਭੁੰਡੇ ਮਾਂਜ ਕੇ ਜੀ ਫਿਰ ਕਰਾਂਗੇ। ਤੇ ਬੱਚੇ ਜੀ ਰਹਿੰਦੇ ਨੇ ਘਰੇ ਹੀ ਜੀ, ਹੁਣ ਚਾਰ ਦਿਨ ਹੋ ਗਏ ਛੁੱਟੀਆਂ ਨੂੰ, ਤੇ ਵਾਹਿਗੁਰੂ ਭਲੀ ਕਰੇ ਜੇ ਕੱਲ੍ਹ ਤੋਂ ਸਕੂਲ ਲੱਗਣਗੇ ਤਾਂ ਜਾਇਆ ਕਰਨਗੇ। ਤੇ ਹਾਂਜੀ, ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਆਪਾਂ ਉਸ ਟਾਈਮ ਹੈ ਨਾ ਕਣਕ ਧੋ ਕੇ ਸਾਰੇ ਚਾਰ ਗੱਟੇ ਹੋਣੇ ਜੀ ਕਣਕ ਦੇ, ਕਣਕ ਧੋ ਕੇ ਉਸ ਤੋਂ ਬਾਅਦ ਆਪਾਂ ਕੋਠੇ 'ਤੇ ਪਾਤੀ ਸੀਗੀ ਪੱਲੜਾਂ 'ਤੇ ਸੁੱਕਣੀ। ਤੇ ਉਸ ਤੋਂ ਬਾਅਦ ਜੀ ਆਪਾਂ ਖਾਧੀ ਰੋਟੀ। ਰੋਟੀ ਖਾ ਕੇ ਹਜੇ ਕੰਮ ਨਿਬੜਿਆ ਸੀ ਤੇ ਉਦੋਂ ਆਪਣੇ ਆ ਗਏ ਜਿਹੜੇ ਮਹੰਤ ਹੁੰਦੇ ਆ ਵਿਚਾਰੇ ਕਣਕ ਲੈਣ ਵਾਸਤੇ ਸਾਲ ਬਾਅਦ ਆਉਂਦੇ ਆ। ਜਦੋਂ ਮਹੰਤ ਆ ਗਏ ਜੀ, ਫਿਰ ਉਹਨਾਂ ਨੂੰ ਆਪਾਂ ਚਾਹ ਚੂਹ ਪਿਲਾਈ, ਕਿਤੇ ਕਿਤੇ ਰੋਟੀ ਵੀ ਖਾ ਜਾਂਦੇ ਆ ਜੀ। ਤੇ ਅੱਜ ਆਪਾਂ ਉਹ ਕਹਿੰਦੇ ਅਸੀਂ ਚਾਹ ਪੀਣੀ ਆ, ਲੇਟ ਆਏ ਸੀ ਥੋੜ੍ਹਾ ਜਿਹਾ।
ਵੀਹ ਪੱਚੀ ਟਰਾਲੀਆਂ ਸੀ, ਪਰਸੋਂ ਬਣਾਈਆਂ ਸੀ ਦਸ ਕੁ ਟਰਾਲੀਆਂ, ਪਰਸੋਂ ਪਾ ਦਿੱਤੀਆਂ ਸੀ ਅਤੇ ਬਾਕੀ ਕੱਲ੍ਹ ਪਾਈਆਂ ਪੰਦਰਾਂ ਪੰਦਰਾਂ ਸੋਲਾਂ ਟਰਾਲੀਆਂ, ਪੱਚੀ ਛੱਬੀ ਟਰਾਲੀਆਂ ਹੋ ਗਈਆਂ ਸੀ। ਅਤੇ ਫਿਰ ਉਸ ਤੋਂ ਬਾਅਦ ਜੀ ਆਪਾਂ ਉੱਥੇ ਭਰਤ ਪਾਈ ਜਿੱਥੇ ਰੂੜੀ ਚੱਕੀ ਹੈਗੀ ਹੈ ਨਾ, ਭਰਤ ਪਾ ਦਿੱਤੀ ਉੱਥੇ। ਦਸ ਕੁ ਟਰਾਲੀਆਂ ਰੇਤੇ ਦੀਆਂ ਸਿੱਟੀਆਂ, ਰੇਤਾ ਮਿੱਟੀ ਜਿਹਾ ਹੁੰਦਾ ਜਿਹੜਾ ਜੰਮਣ ਜੇ ਵਾਲਾ, ਉਹ ਜਗ੍ਹਾ ਨਾ ਉੱਚੀ ਕਰਾਂਗੇ ਜੀ ਆਪਾਂ, ਬਾਹਲੀ ਨੀਵੀਂ ਸੀਗੀ, ਉੱਥੇ ਪਾਣੀ ਖੜ੍ਹ ਜਾਂਦਾ ਗਾ। ਅਤੇ ਸਵੇਰ ਦਾ ਕੰਮ ਜੀ ਸਭ ਪਹਿਲਾਂ ਨਿਮੇੜ ਕੇ ਹੈ ਨਾ, ਪਹਿਲਾਂ ਸੁਬਾਹ ਹਾਂਜੀ ਸਮਾ ਸਵੇਰੇ ਨਾ ਕੰਮ ਨਿਮੇੜ ਕੇ ਸਾਰਾ ਹੈ ਨਾ, ਉਸ ਤੋਂ ਬਾਅਦ ਆਪਾਂ ਲੱਗੇ ਸੀਗੇ ਕਣਕ ਧੋਣ। ਕੱਲ੍ਹ ਕਣਕ ਨਾ ਡਾ ਕੇ ਰੱਖ ਲਈ ਸੀਗੀ ਆਪਣੀ ਕਣਕ ਜੀ, ਉਹ ਸੀਗੀ ਜਿਹੜੀ ਝਾਰ ਵਾਲੀ ਕਣਕ ਹੁੰਦੀ ਹੈ ਨਾ ਮੰਡੀ 'ਚ, ਉਹ ਵਾਲੀ ਸੀਗੀ। ਉਹ ਨਾ ਉੱਥੇ ਜਦੋਂ ਆਪਣੇ ਉਹਦੇ ਮੀਂਹ ਹਨੇਰੀ ਆਇਆ ਸੀ, ਉਹਦੇ ਆਪਣੀ ਕਣਕ ਨਾ ਮੂਹਰੇ ਜਿੱਥੇ ਝਾਰ ਸੀਗਾ ਲਾਇਆ ਉਹ, ਅਤੇ ਉਹ ਨਾ ਪਾਣੀ ਨਾਲ ਸਾਰੀ ਭਿੱਜ ਗਈ ਸੀਗੀ, ਵੀ ਖਰਾਬ ਹੋ ਗਈ ਸੀਗੀ। ਉਹ ਨਾ ਉਸ ਦਿਨ ਲਿਆ ਕੇ ਇਹਨਾਂ ਨੇ ਇੱਥੇ ਐਵੇਂ ਰੱਖ ਦਿੱਤੀ ਥੱਲੇ, ਵੀ ਚੱਲ ਜੇ ਵਧੀਆ ਠੀਕ ਹੈ ਨਿਕਲੇ ਤਾਂ ਨਹੀਂ ਫਿਰ ਚੱਲ ਜਨੌਰ ਹੈ ਨਾ ਜਾਨਵਰ ਆਪਣੇ ਚੁਗ ਲੈਣਗੇ, ਕੀੜੇ ਮਕੌੜੇ ਵਿਚਾਰੇ ਹੈ ਨਾ। ਸੀਗੇ ਦਸ ਬਾਰਾਂ ਗੱਟੇ, ਜਿਹੜਾ ਪਹਿਲਾਂ ਵਾਲਾ ਸੀ ਪੰਦਰਾਂ ਕੁ ਗੱਟੇ, ਉਹ ਆਪਾਂ ਦਾਣਾ ਦਲਾ ਲਿਆ ਸੀ ਡਾਹ ਕੇ। ਅਤੇ ਇਹ ਨਾ ਭਿੱਜੀ ਹੋਈ ਸੀ ਬਾਹਲੀ ਜੀ, ਅਤੇ ਵਿੱਚ ਸੀਗੀ ਇਹਦੇ ਮਿੱਟੀ ਮੁੱਟੀ ਰਲ ਗਈ ਸੀ, ਅਤੇ ਉਹ ਇਸ ਕਰਕੇ ਨਾ ਕੱਲ੍ਹ ਆਪਾਂ ਡਾ ਲਈ ਸੀਗੀ। ਅਤੇ ਤੁਹਾਡੇ ਨਾਲ ਕਲਿੱਪ ਜ਼ਰੂਰ ਸਾਂਝੀ ਕਰਾਂਗੇ ਜੇ ਵਧੀਆ ਹੋਈ ਤਾਂ, ਬਣੀ ਹੋਈ ਤਾਂ। ਕੱਲ੍ਹ ਕਲਿੱਪ ਤਾਂ ਲਈ ਸੀ ਪਰ ਬੱਚੇ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀਗੇ ਉਸ ਟਾਈਮ। ਅਤੇ ਜੇ ਵਧੀਆ ਬਣੀ ਹੋਈ ਕਲਿੱਪ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ। ਅਤੇ ਜੀ ਉਹ ਅੱਜ ਫਿਰ ਸੁਬਾਹ ਅਸੀਂ ਧੋਤੀ, ਘੰਟਾ ਡੇਢ ਘੰਟਾ ਲੱਗ ਗਿਆ ਕਿਉਂਕਿ ਮਿੱਟੀ ਬਹੁਤ ਜ਼ਿਆਦਾ ਸੀਗੀ ਉਹਦੇ ਵਿੱਚ। ਫਿਰ ਉਹ ਐਂ ਸੀ ਦਾਣਾ ਦਲਾਉਣਾ ਜੀ ਹੈ ਨਾ, ਅਤੇ ਉਹ ਨਾ ਫਿਰ ਪਸ਼ੂਆਂ ਦੇ ਦਰਦ ਵਗੈਰਾ ਹੋਣ ਲੱਗ ਜਾਂਦਾ ਗਾ, ਅਤੇ ਇਸ ਲਈ ਹੈ ਨਾ ਉਹ ਧੋ ਕੇ ਸਾਰੀ ਅੱਜ ਆਪਾਂ ਕੋਠੇ 'ਤੇ ਪਾ ਦਿੱਤੀ ਸੁੱਕਣੀ। ਅਤੇ ਹੁਣ ਨਿਬੜਿਆ ਸੀ ਆਪਣਾ ਕੰਮ ਜੀ। ਅਤੇ ਹੁਣ ਮਿਲਦੇ ਹਾਂ ਜੀ ਤੁਹਾਨੂੰ, ਕੰਟੀਨਿਊ ਕਰਾਂਗੇ ਦੋ ਵਜੇ ਤੋਂ ਬਾਅਦ। ਹੁਣ ਆਪਾਂ ਰੈਸਟ ਕਰਦੇ ਹਾਂ ਘੰਟਾ ਕੁ। ਅਤੇ ਬੱਚੇ ਵੀ ਘਰੇ ਹੁੰਦੇ ਆ ਜੀ, ਜਿਹਦੇ ਤੁਹਾਨੂੰ ਪਤਾ ਹੀ ਹੈ ਜਦੋਂ ਬੱਚਿਆਂ ਦੀ ਛੁੱਟੀ ਹੁੰਦੀ ਹੈ ਨਾ, ਅਤੇ ਕੰਮ ਆਪਣੇ ਨਹੀਂ ਨਿਬੜਦੇ ਹੈਗੇ, ਬੱਚਿਆਂ ਦੇ ਨਾਲ ਤਾਂ ਕੰਮ ਵੱਧ ਜਾਂਦੇ ਆ ਸਮਾਂ ਦੀ। ਅਤੇ ਹੁਣ ਜੀ ਆਪਾਂ ਰੈਸਟ ਕਰ ਲੈਂਦੇ ਹਾਂ। ਦੇਖੋ ਜੀ ਆਪਣੇ ਚੱਲ ਰਹੇ ਨੇ ਫੁਹਾਰੇ, ਪਸ਼ੂ ਦੇਖੋ ਆਰਾਮ ਨਾਲ ਬੈਠੇ ਨੇ, ਦੇਖੋ ਆਰਾਮ ਦੇ ਨਾਲ। ਇੰਨੀ ਇੰਨੀ ਠੰਡ ਹੋਈ ਪਈ ਹੈ ਨਾ ਇੱਥੇ, ਜਿਵੇਂ ਏਸੀ ਨਹੀਂ ਲੱਗਿਆ ਹੁੰਦਾ ਐਂ ਹੋਇਆ ਪਿਆ। ਦੇਖੋ ਜਿਵੇਂ ਧੂੰਆਂ ਜਿਹਾ ਨਹੀਂ ਹੁੰਦਾ, ਧੂੰਆਂ ਜਿਹਾ, ਦੇਖੋ ਕਿੱਦਾਂ ਇੰਨਾ ਠੰਡਾ ਹੋਇਆ ਪਿਆ ਜੀ ਇੱਥੋਂ ਆਪਣਾ ਹੈ ਨਾ ਮੱਝਾਂ ਵਾਲਾ ਸ਼ੈੱਡ ਆ ਜਿਹੜਾ, ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਹੈਗਾ। ਪਸ਼ੂ ਆਰਾਮ ਨਾਲ ਬੈਠੇ ਦੇਖੋ, ਆਰਾਮ ਦੇ ਨਾਲ ਬੈਠੇ ਦੇਖੋ ਪਸ਼ੂ, ਇੰਨੀ ਠੰਡ ਆ ਰਹੀ ਹੈ ਨਾ ਇੱਥੇ। ਇੱਧਰ ਵੀ ਦਿਖਾਉਂਦੇ ਹਾਂ ਤੁਹਾਨੂੰ।
ਦੇਖੋ, ਆਪਾਂ ਬਣਾਵਾਂਗੇ ਜੀ ਅੱਜ ਮੂੰਗੀ ਧੋਵੀਂ ਮੂੰਗੀ ਮਸਰੀ ਦੀ ਦਾਲ। ਆਪਾਂ ਬਣਾਵਾਂਗੇ ਜੀ ਕੁੱਕਰ 'ਚ, ਤੜਕਾ ਬਾਅਦ 'ਚ ਲਾਵਾਂਗੇ। ਲੂਣ, ਮਿਰਚ, ਹਲਦੀ ਆਪਾਂ ਪਾ ਦੇਂਗੇ ਜੀ ਪਹਿਲਾਂ, ਬਾਅਦ 'ਚ ਨਾ ਹਰੀ ਮਿਰਚ ਪਾ ਲਾਂਗੇ ਥੋੜ੍ਹੀ ਥੋੜ੍ਹੀ, ਪਹਿਲਾਂ ਪਾ ਦਿੰਦੇ ਹਾਂ। ਪਾਣੀ ਹੋ ਜੀ ਗਰਮ ਹੋ ਜਾਣ ਦੋ ਜੀ, ਫਿਰ ਪਾਵਾਂ ਪਾਵਾਂਗੇ ਮੂੰਗੀ ਤੇ ਮਸਰੀ ਇਹਦੇ ਵਿੱਚ। ਧੋਵੀਂ ਮੂੰਗੀ ਮਸਰੀ ਦਾਲ ਬਣਾਵਾਂਗੇ ਅੱਜ। ਪਾਣੀ ਆਪਾਂ ਰੱਖਤਾ, ਜਦੋਂ ਉਬਾਲਾ ਆ ਗਿਆ ਨਾ, ਉਦੋਂ ਪਾਵਾਂਗੇ ਆਪਾਂ ਇਹਦੇ ਵਿੱਚ ਮੂੰਗੀ ਮਸਰੀ ਜਿਹੜੀ ਭਿਉਂ ਕੇ ਪਈ ਆਪਣੀ, ਉਹ ਪਾ ਦਿਆਂਗੇ। ਇਹ ਨੀਵਾਂ ਵਾਲਾ ਸੀਗਾ ਜੀ, ਪਾਣੀ ਖੜ ਜਾਂਦਾ ਸੀਗਾ ਇੱਥੇ। ਹੁਣ ਪਾਉਣੀ ਜੀ ਆਪਾਂ ਇਹਦੇ ਵਿੱਚ ਦਾਲ ਭਿਉਂਤੀ ਹੋਈ। ਪਾਣੀ ਇਕੱਠਾ ਹੀ ਪਾ ਦਿੱਤਾ ਜੀ ਬਿੰਦੇ ਬਿੰਦੇ ਨਾਲ, ਇੱਕ ਵਾਰ ਰਿੱਝ ਜੂ। ਹੁਣ ਆਪਾਂ ਚੱਲਦੇ ਜੀ ਧਾਰਾਂ ਚੋਣ। ਰਿੱਝੀ ਜਾਊਗੀ ਤੇ ਆਪਾਂ ਚੱਲੇ ਜੀ ਧਾਰ ਚੋਣ। ਆਪਣੀ ਦਾਲ ਗਈ ਸੀ ਬਣ ਤੇ ਹੁਣ ਬਣ ਰਿਹਾ ਤੜਕਾ ਆਪਣਾ। ਆਪਾਂ ਤੜਕਾ ਲਾ ਲਈਏ। ਦਾਲ ਬਣ ਗਈ ਸੀਗੀ ਆਪਣੀ। ਫਿਰ ਆਪਾਂ ਉਸ ਤੋਂ ਬਾਅਦ ਧਾਰਾਂ ਕੱਢਣੀਆਂ ਸੀਗੀਆਂ ਤੇ ਦੁੱਧ ਬਾਅਦ ਸਾਂਭ ਲਿਆ ਆ ਕੇ ਹੈ ਨਾ, ਤੜਕਾ ਕੱਟ ਕੇ ਤੜਕਾ ਲਾ ਲਿਆ ਤੇ ਰੋਟੀ ਆਪਣੀ ਬਣ ਗਈ ਆ। ਰੋਟੀ ਬਣਾ ਲਈ ਸੀ ਪਹਿਲਾਂ। ਤੜਕਾ ਨਾ ਹੁਣ ਆ ਕੇ ਹੈ ਨਾ ਧਾਰਾਂ ਚੋ ਕੇ ਕੱਟ ਲਿਆ ਸੀਗਾ ਤੇ ਹੁਣ ਆਪਾਂ ਤੜਕਾ ਲਾ ਰਹੇ ਹਾਂ।
ਉਸ ਤੋਂ ਬਾਅਦ ਫਿਰ ਸਾਰੇ ਹਨਾ ਇਕੱਠੇ ਖਾਣਾ ਖਾਵਾਂਗੇ। ਤੇ ਦੁੱਧ ਹੈਗਾ ਜੀ ਆਪਣਾ ਆ ਰਿਹਾ, ਦੁੱਧ ਵਾਲਾ ਨੂੰ ਰੱਖਿਆ ਪਿਆ। ਦਾਲ ਬਣ ਗਈ ਹੈ ਜੀ ਆਪਣੀ, ਥੋੜਾ ਸੇਕ ਲੱਗ ਜੂ ਤਾਂ ਬੰਦ ਕਰ ਦਿਆਂਗੇ। ਤੇ ਦੁੱਧ ਆਪਣਾ ਜਿਹੜਾ ਨਾ ਉਹ ਰੱਖਿਆ ਗਿਆ ਉਬਾਲਣ ਵਾਸਤੇ। ਹੋਰ ਸਾਰੇ ਕੰਮ ਆਪਣੇ ਨਿਬੜ ਗਏ ਨੇ, ਬਸ ਪ੍ਰਸ਼ਾਦਾ ਛਕਣਾ ਆਪਾਂ ਹੁਣ। ਤੇ ਉਹ ਹਜੇ ਨਾ ਸਮੀਤ ਡੈਡੀ ਵਰਗੇ ਹਜੇ ਵਾਹਣ ਵਾਹੀ ਜਾਂਦੇ ਹੈਗੇ, ਥੋੜ੍ਹੇ ਜਿਹੇ ਰਹਿੰਦਾ। ਤੇ ਉਸ ਤੋਂ ਬਾਅਦ ਨਹਾ ਕੇ ਹਨਾ ਸਾਰਾ ਪਰਿਵਾਰ ਇਕੱਠੇ ਛਕਾਂਗੇ ਪ੍ਰਸ਼ਾਦਾ, ਤੇ ਨਾਲੇ ਆਪਣਾ ਕੰਮ ਜਾਊ ਨਿਬੜ ਉਦੋਂ ਨੂੰ। ਹਾਂਜੀ, ਤੁਹਾਨੂੰ ਦਿਖਾਉਂਦੇ ਆ ਬਾਹਰ। ਹਾਂਜੀ, ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਹੈ ਨਾ। ਤੇ ਆਪਾਂ ਇੱਥੇ ਕਰਦੇ ਹਾਂ ਵੀਡੀਓ the and. ਧੰਨਵਾਦ।